ਹਾਂਜੀ ਮਿੱਤਰੋ, ਕੀ ਹਾਲ ਚਾਲ ਆਇਆ ਲੱਗ, ਕੀ ਹਾਲ ਚਾਲ ਮਿੱਤਰੋ, ਕਾਇਮ ਜੇ ਸਾਰੇ? ਤੇ ਅੱਜ ਦਾ ਵਲੌਗ ਆਪਾਂ ਕੀਤਾ, ਇਹ ਕਿੰਨੇ ਵਜੇ ਸ਼ੁਰੂ ਕੀਤਾ ਵੇਖੀ ਮੜਾ?
ਆ ਜਾਣ 1:50।
1:50 ਹੋ ਗਏ ਆ।
ਇੱਧਰ ਸਕੂਟਰੀ ਨਹੀਂ ਹੈ ਚੜ੍ਹਨ ਦੀ ਵੀਰ ਤੋਂ।
1:50 ਵਜੇ ਆਪਾਂ ਵਲੌਗ ਕਰਦਾ ਸ਼ੁਰੂ। ਤੁਹਾਨੂੰ ਕੱਲ ਵੀ ਕਿਹਾ ਆਪਾਂ ਕੂੰਡਾ ਡੰਡਾ ਲਾਉਣਾ, ਸ਼ਹੀਦੀ ਰਗੜਾ ਲਾਉਣਾ ਹੋਵੇ। ਰਗੜਾ ਰੁਗੜਾ ਤਿਆਰ ਆ ਵਾ, ਮੈਂ ਨਾ ਪੂਰਾ ਨਿਹੰਗਾ ਸਿੰਘਾਂ ਨੇ ਕੀਤਾ ਵਾ। ਆਜੋ ਚੱਲੀਏ। ਉਹਨੇ ਗੱਡੀ ਲੈ ਆਉਣੀ ਬਾਜੋ, ਆਂਦਾ ਮੈਂ ਗੱਡੀ ਲੈ ਕੇ ਆਉਣੀ। ਹੋਰ ਵੀਰ ਜੀ ਕੀ ਹਾਲ ਚਾਲ?
ਜਾਣੇ ਕੁੰਡਾ ਅੱਗੇ
ਕੀ ਹਾਲ ਚਾਲ ਵੀਰ ਜੀ?
ਵਧੀਆ ਜਾਨ, ਤੁਸੀਂ ਸੁਣਾਓ।
ਵਧੀਆ ਵੀਰ ਜੀ, ਕਾਇਮ ਜੀ।
ਬਸ ਆਨੰਦ ਵੱਜੇ ਆ ਤੇ ਚਲੋ ਵੀਰ ਜੀ, ਹੁਣ ਚੱਲੀਏ
ਤੇ ਹੁਣ
ਤੂੰ ਤੁਰ ਕੇ ਆਉਣਾ ਵਾ?
ਆਪਾਂ।
ਚੱਲੇ ਆ ਸ਼ਹੀਦਾਂ ਸਾਹਿਬ ਰਹੀ ਜਾਂਦਾ ਉਹ
ਵੱਜੀ ਗਗਨ ਵੀਰ, ਹੁਣ ਤੇਰੀ ਵੀ ਫਿਰ।
ਤੇ ਬਹੁਤ ਹੁਣ ਚੱਲੇ ਆ ਵੀਰ ਜੀ।
ਭਾਈ ਅਸੀਂ ਲੋਅਰ ਪਾਏ ਆ ਤੇ ਨਹੀਂ ਬਾਹਰ ਜਾਣਾ।
ਤੇ ਹੁਣ ਲੈ ਜਾਈਏ ਫਿਰ ਆਪਾਂ ਰਸਤ। ਅਸੀਂ ਭਾਜੀ ਲੋਅਰ ਪਾਏ, ਵੀਰ ਦੇ ਪਾਈ ਜੀਨ।
ਵੀਰ ਹੁਣ ਕੀ ਕਰੀਏ ਯਾਰ, ਪੱਗ ਨਾਲ ਨਹੀਂ ਸਹੀ ਲੱਗਦਾ।
ਇਹ ਸੋਹਣਾ ਜ਼ਿਆਦਾ ਵਾ।
ਮੈਂ ਸਕੂਲੋਂ
ਵੀਰ ਦੀ ਆਪਣੇ ਯਾਰ ਇਹੋ ਰੇਂਜ ਰੋਵਰ ਆਪਣੀ ਕੁੜੀ ਆ ਵੀ। ਕੋਈ ਨੀ। ਮੁੰਡੇ ਕਹਿੰਦੇ ਰਗੜਾ ਆਏ, ਰਗੜਾ ਲੱਗ ਜਾਣਾ।
ਕੁੰਡਾ ਡੰਡਾ ਰਗੜਾ ਲੱਗੂਗਾ ਅੱਜ, ਜੰਗੀ ਰਗੜਾ।
ਹੁਣ ਇਦਾਂ ਵੀ ਹੋ ਜਾਂਦਾ ਕਦੀ ਕਦੀ ਤੇਲ ਵੀ ਮੁੱਕ ਜਾਂਦਾ।
ਤੇ ਆਪਾਂ ਮਾਮਾ ਪੂਰੇ ਪੂਰੇ ਟਾਈਮ
ਵਲੋਗਰ ਹਰ ਵੇਲੇ ਰਿਚ ਪਰਸਨ ਨਹੀਂ ਰਹਿੰਦੇ, ਕਿਸੇ ਕਿਸੇ ਵੇਲੇ ਘਾਟੇ 'ਚ ਵੀ ਪੈ ਜਾਈਦਾ।
ਮਾਮਾ ਪੂਰੇ ਪੂਰੇ ਟਾਈਮ ਤੇ ਆਏ ਆ। ਪਾ ਦੋ ਯਾਰ, ਟੈਂਕੀ ਫੁੱਲ ਕਰ
ਚੱਲ ਜੂਗਾ ਵੇ ਇੱਕ ਥੋੜਾ ਖਰਾਬ ਜਿਹਾ ਹੀ।
ਓਏ ਓਏ, ਇਹਨਾਂ ਵਿੱਚ ਲਿਆ
ਕੋਈ ਨਹੀਂ ਯਾਰ, ਆਪਾਂ ਪਾਉਣੇ ਮਾਮਾ, ਜੋ ਬੰਦਾ ਰੀਅਲ ਆ ਉਹ ਰਹਿਣਾ ਚਾਹੀਦਾ ਵਾ।
ਆਦਾ ਕੀ ਚੱਲਣਾ ਵਾ।
ਆਪਾਂ ਨੂੰ ਕੋਈ ਚੱਕਰ ਨਹੀਂ ਆ, ਜੇ ਤੇਲ ਮੁੱਕ ਗਿਆ ਤੁਹਾਨੂੰ ਤੇਲ ਮੁੱਕਾ ਵੀ।
ਉਹ ਕਰ
ਸਾਨੂੰ ਕਿਸੇ ਦੀ ਸੰਗ ਨਾ। ਕਿੰਨੀ ਦੁਨੀਆ ਖਲੋਤੀ ਵੇਖੋ, ਕਿੰਨੇ ਜਾਣੇ ਆ, ਮੈਨੂੰ ਫਿਰ ਵੀ ਨਹੀਂ ਹੁਣ ਸੰਗ ਆਉਂਦੀ ਕਦੀ ਵੀ ਨਹੀਂ ਆਉਣੀ ਹੁਣ ਬਾਬਾ ਜੀ ਸੰਗ।
ਬੜੀਆਂ ਦੀਆਂ ਨੇ।
ਇਹ ਸੰਗਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਤੇ ਹਾਂ ਤੈਨੂੰ ਲੈ ਕੇ ਨਹੀਂ ਗਿਆ ਕੋਈ? ਨਾ ਆ ਚੱਲੀਏ। ਬੰਦਾ ਰੁੱਸ ਗਿਆ ਸਾਡਾ ਇੱਕ, ਬੰਦਾ ਰੁੱਸ ਗਿਆ ਜੀ ਆਪਣਾ ਇੱਕ ਜਾਨ, ਬੰਦਾ ਰੁੱਸ ਗਿਆ ਸਾਡਾ ਇੱਕ ਭਰਾਵਾ। ਅਸੀਂ ਲੇਟ ਹੋ ਗਏ ਥੋੜਾ ਜਿਹਾ ਤੇ ਉਹ ਗੁੱਸਾ। ਆਏ ਓਏ ਤੇ ਰੱਖ ਆ ਜਾ, ਕੁਝ ਨਹੀਂ ਕਹਿੰਦਾ, ਉਦਾਂ ਹੀ ਆ ਇਹ। ਰੁੱਸ ਗਿਆ ਏ ਭਰਾਵਾ, ਉੱਥੋਂ ਆ ਗਿਆ ਇਹ ਪਾਠ ਵਾਲੇ ਘਰੋਂ, ਕਹਿੰਦਾ ਵੀ ਵੀਰ ਕਹਿੰਦਾ ਵੀ ਨਹੀਂ, ਇੱਕ ਔਰ ਜਸ਼ਨ ਨੂੰ ਲਾ ਇਹ ਰਾਹ ਜੀ ਕਹਿੰਦੇ ਨਹੀਂ।
ਰਸ਼ਨ।
ਗੁਰੂਆ ਅਸੀਂ ਬੜੇ ਹਾਰਨ ਮਾਰੇ ਵੀ ਵੀਰ ਜੀ ਰੁਕ ਜਾਓ, ਸਾਡਾ ਤੇਲ ਮੁੱਕ ਗਿਆ। ਵੀਰ ਜੀ ਨੇ ਆਇਆ ਸਿੱਧਾ ਹੀ ਸਿੱਧਾ ਮੂੰਹ ਰੱਖਿਆ। ਪੱਗ ਮਾਮਾ ਏਡੀ ਸੋਹਣੀ, ਸੋਹਣਾ ਮੁੰਡਾ ਲੱਗਣ ਡਿਆ। ਕੀ ਗਰਮੀ ਬੜੀ ਆ ਮਾਮਾ, ਸਿਰ ਦਾ ਤਾਜ ਆ ਪੱਗ, ਸਿਰ ਦਾ ਤਾਜ।
ਬਗਾਨੇ ਪੁੱਤ ਲਾ ਦਿੰਦੇ ਬਹਿ ਗਿਆ।
ਹੋ ਯਾਰ
ਮਾਲ ਖਾ ਲੈਂਦੇ ਮੜਾ,
ਮਾਲ ਗਾ ਲੈਂਦੇ।
ਮਾਲ ਖਾ ਲੈਂਦੇ।
ਨਹੀਂ ਨਹੀਂ, ਉੱਤੇ ਉੱਤੇ ਉਹ ਪਰ
ਪਾਪਾ ਲੱਗੀ ਜਾਂਦੇ।
ਹਾਂ ਵੀਰ ਰਖਾ ਦੇਗਾ ਹੁਣ, ਨਹੀਂ ਰਖਾਉਣੀ।
ਜੇ ਡੇਗੀ, ਜੇ ਡੇਗੀ।
ਨਹੀਂ ਡੇਗਦੀ, ਤੂੰ ਚੁੱਕੀ ਨਹੀਂ ਜਾਣੀ ਤੇ।
ਆਈ ਆ ਫੈਂਟਾ ਡਿੱਗ ਪਿਆ ਜੀ ਇੱਕ ਐਡੀਡਾਸ।
ਜਿਮ ਲਾਵਾਂਗੇ।
ਹਾਂਜੀ ਬਹੁਤ ਪੈਸਾ ਮੁੰਡੇ ਦਾ।
ਇਹ ਕੁੰਡੀ ਕੰਡੀ ਲੱਗਣੀ ਨਹੀਂ ਲੱਗਦਾ ਮੈਨੂੰ।
ਆ ਵੀਰ ਬੈਠਾ ਨਹੀਂ।
ਉਹ ਮੈਨੂੰ ਲੱਗਾ ਸੱਚੀ ਬਹਿ ਗਿਆ, ਸੌਣ ਲੱਗੇ ਮੈਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਪਣੇ ਪੰਥ ਨੂੰ ਬਹੁਤ ਪਿਆਰ ਕਰਦੇ ਆ।
ਆ ਵੈ ਵੈ ਕੁੜੀਆ ਆਫ ਰੋਡਿੰਗ ਪਾ 4x4 ਇਹਦਾ ਇੱਥੇ ਰੱਖ। ਮੁੰਡੇ ਪਹੁੰਚ ਗਏ ਤੇ ਮੁੰਡੇ ਘਰ ਆ ਗਏ ਨੇ ਵੀਰ ਜੀ। ਮੁੰਡੇ ਹਿੱਪ ਹੌਪ ਪਿੱਛੇ ਜਾਨਾ ਵਾਰ ਦਿੰਦੇ ਨੇ, ਉਹਨੂੰ ਲੈਣ ਗਏ ਆ। ਆਪਾਂ ਰਗੜਾ ਲਾ ਦੇਣਾ, ਵੇਖਿਓ ਸ਼ਹੀਦੀ ਕਿ ਦੂਜਾ ਲਾਉਣਾ ਸਿੰਪਲ।
ਲਾਉਣਾ ਰਗੜਾ। ਦੂਜਾ ਲਾਈਏ ਸਿੰਪਲ ਯਾਰ, ਸ਼ਹੀਦੀ ਨਾਲ ਕੰਮ ਖਰਾਬ ਹੋ ਜਾਂਦਾ।
ਉਹ ਨਹੀਂ, ਫਿਰ ਅੱਜ ਦੀ ਦਿਹਾੜੀ ਲਾ ਲਈਏ।
ਪਿੰਡ ਬਾਬਿਆਂ ਨੇ ਬਿਲੋ ਸ਼ਰਦਾਈ ਰਗੜੀ, ਰੈੱਡ ਬੁੱਲ ਛੱਡ ਪੀਲਾ ਹੌਲਾ ਤਗੜੀ। ਹੌਲਾ ਹੌਲਾ ਹੁੰਦੇ ਹਨੀ ਜਦੋਂ ਖੋਲਦਾ ਸਨੈਪ, ਨਾਮ ਕਰਕੇ ਸਰਚ ਮੈਨੂੰ ਕਰਦੀਆਂ ਐਡ।
ਹਾਂਜੀ ਵਾਹਿਗੁਰੂ ਜੀ, ਸ਼ਰਦਾਈ ਪੀਓ ਗੁਰੂ ਸਾਹਿਬ ਦੀ।
ਮੈਂ ਤਾਂ ਨਹੀਂ ਹੈਗਾ ਭਰਾਵਾ।
ਵਾਹਿਗੁਰੂ ਜੀ, ਸ਼ਹੀਦੀ ਰਗੜਾ ਲੱਗ ਰਿਹਾ।
ਨਾ
ਫੋਨ ਗਵਾਚ ਗਿਆ ਪਿਆ ਭਰਾ।
ਫੋਨ ਗਵਾਚ ਗਿਆ।
ਫੋਨ ਤੁਹਾਡੇ ਕੋਲ ਹੀ ਆ।
ਹੈਂ?
ਤੁਹਾਡੇ ਕੋਲ ਹੀ।
ਮੈਂ ਤੇਰੀ ਸਹੁੰ ਨਹੀਂ ਖਾਣੀ ਜੇ ਮੇਰੇ ਤੋਂ ਫੋਨ ਹੁੰਦਾ।
ਮੈਂ ਤੇ ਆਪ ਖਾ ਲਈ ਆ ਤੇ
ਸਹੀ ਗੱਲ, ਮੈਂ ਤੇ ਆਪ ਖਾਲੀ ਭਰਾਵਾ, ਅਸੀਂ ਹੁਣ ਕੀ ਕਰੀਏ।
ਆ ਤਿੰਨਾਂ ਨੇ ਨਹੀਂ ਖਾ ਆ ਤੇ ਅਮਰਤ ਦਾ
ਗੁਰੂ
ਤੇਰੀ ਸਹੁੰ ਲੱਗੇ।
ਖਾਸ ਹੈਗਾ।
ਅੱਖ ਚੋਂ ਅੱਜ ਵਗਣ ਕਰਾਲਾਂ ਉਹ ਜਿੰਨਾਂ ਦਾ
ਮੈਂ ਬਾਬਾ ਬਾਜ ਦਾ ਫੋਨ ਤੇ ਮੇਰੇ ਤੋਂ।
ਤੁਹਾਡੇ ਕੋਲ ਹੀ ਆ, ਮੈਂ ਨਹੀਂ ਚੁਕਾਇਆ ਵਾ, ਪਤਾ ਮੈਨੂੰ।
ਸੀ ਦਰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸ਼ਾਂਤੀ ਸੰਗਤੋ, ਸ਼ਾਂਤੀ।
ਤੁਸੀਂ ਸੌਂ ਖਾਵੇ ਫੋਨ ਕਿਤੋਂ ਮੇਰਾ।
ਆ ਆਪਣੇ ਨਾ ਇੱਥੇ ਸਿੰਘ ਬਹੁਤ ਟਾਈਮ ਦੀ ਸੇਵਾ ਕਰਨ ਦਿਆ ਏ, ਇਹਨੂੰ ਸਰੋਤ ਸੋਹਣਿਆ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਭਾਈ ਏਦਾਂ ਸਿੰਘ ਕੌਮ ਨੂੰ ਆਉਣ ਵਾਲੀ ਨੂੰ ਇਦਾਂ ਦੇ ਯੋਧੇ ਪੈਦਾ ਕਰਨਾ ਚਾਹੀਦੇ, ਲਾਡਲੀਆਂ ਫੌਜਾਂ ਗੁਰੂ ਦੀਆਂ ਲਾਡਲੀਆਂ।
ਲਾਡਲੀਆਂ ਫੌਜਾਂ ਬਾਬਾ ਜੀ।
ਤੇ ਤਾਂ ਧੰਨਵਾਦ ਭੈਣ ਤੁਹਾਡਾ ਬਹੁਤ ਬਹੁਤ ਵਲੌਗ ਬਣਾਉਣ ਲਈ ਸਾਡਾ। ਵਾਹਿਗੁਰੂ
ਇਹਦੇ 'ਚ ਖੀਰੇ, ਟਮਾਟਰ, ਗੰਢਾ ਸਾਰਾ ਕੁਝ ਪਿਆ ਏ।
ਵਾਹਿਗੁਰੂ ਫੌਜੋ। ਹਾਂਜੀ, ਮੂੰਹ ਮੂੰਹ ਲਿਆਉਣਾ
ਵੀਰ ਤੋਂ ਤੇ ਆ
ਬਾਬਾ ਜੀ। ਆਉਣ ਵਾਲੀਆਂ ਨਿਹੰਗ ਸਿੰਘ ਫੌਜਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਇਦਾਂ ਦੇ ਯੋਧੇ ਲੀਕ ਨਾ ਆ ਓਏ।
ਕੁੰਡਾ ਹੀ ਰਗੜੀ।
ਸੋ ਪੀੜਤ ਨੇ, ਪੀੜਤ ਨੇ ਮੇਰੇ ਬਾਬੂ। ਓਏ ਓਏ ਮੁੰਡਾ ਰਵਾਤਾ ਹੀ ਹੁਣ ਲੱਗੇ
ਭਰਾਵਾ ਦੀ ਨੀਂਦ ਬੜੀ ਗੰਦੀ, ਇਹ ਨਹੀਂ ਉੱਠਦਾ।
ਪਾਓ ਜੀ ਕੋਕ। ਵਾਹਿਗੁਰੂ ਕੋਕ ਏਦਾਂ ਵੀ ਕੋਕ ਬਣ ਜਾਂਦੀ ਕਦੇ ਕਦੇ। ਆ ਬਾਜੀ ਸੌਂਗੇ। ਹਾਂਜੀ ਵਾਹਿਗੁਰੂ ਫੌਜੋ, ਕੀ ਹੋਇਆ ਜੀ? ਬਾਬਾ ਜੀ ਅਫਸਰੋ, ਨਿਹੰਗ ਸਿੰਘੋ ਏਦਾਂ ਪੀਂਦਾ ਕਰਦਾ ਵੀ।
ਯਾ ਗੁਰੂਆ, ਆਂਦਾ ਤੇ ਮੂੰਹ ਨਹੀਂ ਬੋਲਣਾ, ਐ ਐ ਕਰਨਾ ਤੇ ਇੱਦਾਂ ਜਾਣਾ, ਮੈਂ ਮੂੰਹ ਆਪੇ ਮੂੰਹ ਦੀ ਹੁੰਦੀ ਜਾਣਾ।
ਉਹ ਯਾਰ ਵੀਡੀਓ ਬਣਾਉਣੀ ਤੇ
ਓਏ ਕਾਸ਼।
ਹਾਂਜੀ ਵੀਰ ਜੀ, ਉੱਠ। ਹਾਂਜੀ ਮੇਰੇ ਵੀਰਿਓ, ਗੁੱਡ ਮਾਰਨਿੰਗ ਸਾਰਿਆਂ ਦਾ, ਬਹੁਤ ਬਹੁਤ ਜ਼ਿਆਦਾ ਧੰਨਵਾਦ ਐਂਡ ਤੱਕ ਵਲੌਗ ਵੇਖਣ ਲਈ। ਆ ਅਗਲਾ ਦਿਨ ਚੜ ਗਿਆ ਵਾ ਤੇ ਆਹ ਵੇਖੋ ਸੂਰਜ ਪੂਰਾ ਸਿਰ ਤੇ ਆ ਤੇ ਅਸੀਂ ਸੁੱਤੇ ਉੱਠੇ।
ਸੁੱਤੇ ਉੱਠੇ ਆ ਸਾਰੇ।
ਹੁਣ ਅਸੀਂ ਚੱਲੇ ਆ ਆਪੋ ਆਪਣੇ ਪਿੰਡਾਂ ਨੂੰ। ਉਹਨਾਂ ਕਿਹਾ ਸਮਾਨ ਜਿਹਾ ਥੋੜਾ ਲਿਆਉਣਾ ਸੀ, ਤਾਂ ਰਾਤੀ ਉਹ ਇੱਦਾਂ ਸੌਂ ਗਏ, ਪਤਾ ਨਹੀਂ ਲੱਗਾ। ਤੇ ਰਾਤੀ ਮਤਲਬ ਕਿ ਜਿੱਥੇ ਪਤਾ ਨਹੀਂ ਲੱਗਾ ਕਿੱਥੇ ਲੰਮੇ ਪਏ, ਕਿੱਥੇ ਨੀਂਦ ਆ ਗਈ, ਤਾਂ ਕਰਕੇ ਸਾਰੇ ਤਾਸ਼ ਖੇਡਦੇ ਖੇਡਦੇ ਨੀਂਦ ਆ ਗਈ।
ਤਾਸ਼ ਖੇਡਦੇ ਖੇਡਦੇ ਸੌਂ ਗਏ।
ਤੇ ਹੁਣ ਕੋਈ ਨਹੀਂ, ਓਕੇ ਮੇਰੇ ਭਰਾ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਵੀ ਐਂਡ ਤੱਕ ਵਲੌਗ ਵੇਖਿਆ। ਚਲੋ ਠੀਕ ਆ, ਓਕੇ, ਮਿਲਦੇ ਆ ਅਗਲੇ ਵਲੌਗ।
ਨਾਲੇ ਦੱਸਿਓ ਕਿੱਦਾਂ ਦਾ ਬਣਿਆ।
ਸਹੀ ਗੱਲ ਆ, ਦੱਸਿਓ। ਓਕੇ।